ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਪੁਲਿਸ ਸਟੇਸ਼ਨ ਡੀ ਡਿਵੀਜ਼ਨ ਨੇ FIR number 82, ਜਿਹੜੀ 22/11/2024 ਅੰਡਰ ਸੈਕਸ਼ਨ 103, 190 BNS ਦਰਜ ਹੋਈ ਸੀ, ਉਹਦੇ 'ਚ ਟੋਟਲ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ, ਜਿਹੜਾ ਕਿ ਇੱਕ ਦੋਸ਼ੀ ਪਹਿਲਾਂ ਗ੍ਰਿਫਤਾਰ ਹੋਇਆ ਹੋਇਆ ਸੀ, ਉਹਨਾਂ ਦਾ ਨਾਮ ਹੈ ਦਰਪਨ ਸਿੰਘ ਟੰਗੋਟਰਾ, ਇਹ ਪਹਿਲਾਂ ਦਾ ਹੀ ਗ੍ਰਿਫਤਾਰ ਸੀ 22/11 ਦਾ। ਆਸ਼ੀਸ਼ ਕੁਮਾਰ, ਇਹਨੂੰ ਵੀ ਕੱਲ੍ਹ ਗ੍ਰਿਫਤਾਰ ਕੀਤਾ ਤੇ ਸਨੀ ਕੁਮਾਰ ਨੂੰ ਵੀ ਕੱਲ੍ਹ ਹੀ ਗ੍ਰਿਫਤਾਰ ਕੀਤਾ ਜੀ। ਤੇ ਇਹ ਝਗੜਾ ਹੋਇਆ ਸੀ ਕੋਟ ਖਾਲਸਾ ਦੇ ਏਰੀਆ 'ਚ। ਕੋਟ ਖਾਲਸਾ ਦੇ ਏਰੀਆ 'ਚ ਝਗੜਾ ਹੋਇਆ ਸੀਗਾ ਜੀ 21/11/24 ਨੂੰ ਦੀ ਰਾਤ ਨੂੰ, ਤੇ ਉਹਦੇ 'ਚ ਜਿਹੜਾ ਹੈਗਾ ਗੌਰਵ ਕੁਮਾਰ ਹੈਗਾ, ਇਹਦਾ ਪੰਜ ਛੇ ਅਣਪਛਾਤੇ ਲੋਕਾਂ ਨਾਲ ਝਗੜਾ ਹੋਇਆ ਸੀ। ਤੇ ਉਸ ਤੋਂ ਬਾਅਦ 10, 10:30 ਵਜੇ, ਉਸ ਤੋਂ ਬਾਅਦ ਇਹ 11:30, 11:45 ਵਜੇ ਆਪਣੇ ਦੋਸਤ ਸਾਗਰ ਨਾਲ ਦੁੱਧ ਲੈਣ ਗਿਆ ਸੀ ਤੇ ਉੱਥੇ ਉਹੀ ਅਣਪਛਾਤੇ ਜਿਹੜੇ ਹੈਗੇ ਮੁੰਡੇ, ਉਹਨਾਂ ਨੇ ਉਹਦੇ 'ਤੇ ਅਟੈਕ ਕੀਤਾ ਤੇ ਉਹਨੂੰ ਕਿਰਚ ਵਗੈਰਾ ਮਾਰੀ ਤੇ ਇਵੈਂਚੁਅਲੀ ਜਦੋਂ ਹਸਪੀਟਲ ਦੇ ਰਸਤੇ ਸੀਗਾ, ਉਹਦੀ ਡੈਥ ਹੋ ਗਈ। ਤੇ ਜਿਹੜੇ ਦੋ ਅਸੀਂ ਹੁਣ ਕੱਲ੍ਹ ਅਰੈਸਟ ਕੀਤੇ, ਉਹ ਹੈਗੇ ਆਸ਼ੀਸ਼ ਕੁਮਾਰ ਤੇ ਸਨੀ ਕੁਮਾਰ। ਤੇ ਇਹਨਾਂ ਤੋਂ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਤੋਂ ਇੱਕ ਕਿਰਚ ਬਰਾਮਦ ਹੋਈ ਹੈ। ਤੇ ਇਹ ਜਿਹੜੇ ਤਿੰਨੋਂ ਹੈਗੇ ਮੁੰਡੇ, ਦਰਪਨ, ਆਸ਼ੀਸ਼ ਤੇ ਸਨੀ, ਇਹ ਹੈਰੀਟੇਜ ਸਟਰੀਟ ਤੇ ਫੋਟੋਗ੍ਰਾਫੀ ਦਾ ਕੰਮ ਕਰਦੇ ਹੈ ਜੀ। ਤੇ ਜਿਹੜਾ ਆਸ਼ੀਸ਼ ਹੈ, ਉਹਦੇ ਤੇ ਇੱਕ FIR number 50 ਹੈਗੀ ਹੈ ਪੁਲਿਸ ਸਟੇਸ਼ਨ ਈ ਡਿਵੀਜ਼ਨ ਦੀ 14/5/2023 ਦੀ, 295, 323 IPC ਦੀ।
ਸਰ, ਕਾਰਨ ਕੀ, ਰੰਜਿਸ਼ ਕੀ ਸੀ ਇਹਨਾਂ ਦੀ?
ਸਰ, ਇਹਨਾਂ ਦੀ ਵਜ੍ਹਾ ਰੰਜਿਸ਼ ਕੀ ਸੀ?
ਉਹ ਅਸੀਂ ਹੋਰ ਵੀ ਬੰਦੇ ਨੋਮੀਨੇਟ ਕੀਤੇ ਆ ਅਨਆਇਡੈਂਟੀਫਾਈਡ। ਹਲੇ ਵਜ੍ਹਾ ਰੰਜਿਸ਼ ਸਾਨੂੰ ਪੂਰੀ ਕਲੀਅਰ ਨਹੀਂ ਹੋਈ ਹੈ ਤੇ ਜਿਵੇਂ ਉਹ ਫੜੇ ਜਾਣਗੇ ਤੇ ਅਸੀਂ ਦੱਸ ਸਕਾਂਗੇ ਜੀ।
ਸਰ, ਇਹਨਾਂ ਨੇ ਦੱਸਿਆ ਨਹੀਂ ਵੀ ਕਿਉਂ ਕੀਤਾ, ਝਗੜਾ ਕਿਸ ਗੱਲ ਤੋਂ ਸ਼ੁਰੂ ਹੋਇਆ ਸੀ?
ਇਹ ਬੇਸਿਕਲੀ ਜਿਹੜਾ ਹੈਗਾ ਗੌਰਵ ਹੈ, ਇਹਦਾ ਹੋਰ ਕਿਸੇ ਨਾਲ ਝਗੜਾ ਸੀ ਤੇ ਇਹ ਉਹਦੇ ਨਾਲ ਐਸੋਸੀਏਟਿਡ ਸੀਗੇ ਚਾਰ ਪੰਜ ਮੁੰਡੇ।
ਸਰ, ਉਹਦਾ ਕੀ ਨਾਮ ਹੈ ਜਿਹਦੇ ਨਾਲ ਝਗੜਾ ਸੀ?
ਉਹ ਹਾਲੇ ਅਸੀਂ ਪੁੱਛਗਿੱਛ ਕਰ ਰਹੇ ਹਾਂ, ਪਰ ਉਹ ਕਹਿੰਦੇ ਕਿ ਸਾਡਾ ਵੀ ਇੱਕ ਫਰੈਂਡ ਹੈਗਾ, ਉਹਦੇ ਨਾਲ ਸਾਡਾ ਝਗੜਾ ਸੀ।
ਜੀ, ਤੇ ਸਰ, ਹੁਣ ਤੱਕ ਕਿੰਨੇ ਨੌਜਵਾਨਾਂ ਤੇ ਜਿਹੜਾ ਕਿੰਨੇ ਲੋਕਾਂ ਤੇ ਮਾਮਲਾ ਦਰਜ ਹੋਇਆ ਤੇ ਹੋਰ ਕਿੰਨਿਆਂ ਦੀ ਗ੍ਰਿਫਤਾਰੀ ਹਜੇ ਬਾਕੀ ਹੈ?
ਸਾਡੇ ਹਾਲੇ ਅਸੀਂ ਤਿੰਨ ਅਰੈਸਟ ਕੀਤੇ ਹੈ ਜੀ, ਤੇ ਉਹਨਾਂ ਚੋਂ ਇੱਕ ਤਾਂ 22 ਤਰੀਕ ਨੂੰ ਅਰੈਸਟ ਹੋ ਗਿਆ ਸੀ ਉਸੀ ਰਾਤ ਨੂੰ ਉਹ, ਅਤੇ ਦੋ ਅਸੀਂ ਕੱਲ੍ਹ ਕੀਤੇ ਹੈ ਜੀ।
ਜੀ।
ਇੱਕ FIR number 132 ਹੈ 13/11/2023 ਦੀ, ਅੰਡਰ ਸੈਕਸ਼ਨ 302, 307, ਤੇ ਇਹਦਾ ਕ੍ਰਾਸ ਕੇਸ ਨੰਬਰ 30 ਹੈ ਡੇਟਡ 8/1/2024। ਉਹਦੇ 'ਚ ਪਹਿਲਾਂ ਵੀ ਅਸੀਂ 24 ਅਕਿਊਜ਼ਡ ਅਰੈਸਟ ਕਰ ਚੁੱਕੇ ਹਾਂ। ਇੱਕ ਅਸੀਂ ਹੁਣ ਕੱਲ੍ਹ ਹੀ ਇੱਕ ਅਕਿਊਜ਼ਡ ਅਰੈਸਟ ਕੀਤਾ, ਉਹ ਹੈ ਨਵਨੀਤ ਸਿੰਘ ਲਾਈ ਸ਼ੇਰਾ। ਇਹਦੀ ਉਮਰ 32 ਸਾਲ ਦੇ ਕਰੀਬ ਹੈਗੀ ਜੀ ਤੇ ਇਹਦੇ ਤੇ ਪੰਜ ਮੁਕੱਦਮੇ ਆਲਰੇਡੀ ਚੱਲ ਰਹੇ ਹੈ। ਉਹਨਾਂ ਪੰਜ ਮੁਕੱਦਮਿਆਂ ਚੋਂ ਇਹ ਦੋ ਮੁਕੱਦਮੇ, ਇੱਕ FIR number 68 ਹੈ ਉਹ ਤੇ FIR number 193, ਇਹ ਈ ਡਿਵੀਜ਼ਨ ਦੀ ਹੈਗੀ 68, ਤੇ ਉਹਦੇ 'ਚ ਵੀ ਪੀਓ ਹੈ ਤੇ ਏ ਡਿਵੀਜ਼ਨ ਵਾਲੀ ਦੇ ਵਿੱਚ ਵੀ ਪੀਓ ਹੈਗਾ ਜੀ। ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਮੁਕੱਦਮੇ ਵਿੱਚ 6 ਪਿਸਟਲ ਤੇ ਇੱਕ ਰਾਈਫਲ ਤੇ 24 ਅਕਿਊਜ਼ਡ ਪਹਿਲਾਂ ਹੀ ਅਸੀਂ 24 ਅਕਿਊਜ਼ਡ ਦੀ ਅਰੈਸਟ ਹੋ ਚੁੱਕੀ ਹੈ ਤੇ ਬਾਕੀ ਰਿਕਵਰੀ ਹੋ ਚੁੱਕੀ ਹੈ 6 ਪਿਸਟਲ ਤੇ ਇੱਕ ਰਾਈਫਲ ਦੀ।
ਸਰ, ਇਹਦਾ ਕਿਹੜਾ ਕਿਹੜਾ ਇਹਦੇ ਤੇ ਜ਼ੁਲਮ ਸੀ? ਧਾਰਾ ਤਾਂ ਤੁਸੀਂ ਦੱਸਤੀ ਕਿ ਕਿੰਨੀ ਤਰੀਕ ਨੂੰ ਹੋਇਆ, ਪਰ ਕਿਹੜਾ ਕੀ ਇਹਨੇ ਕ੍ਰਾਈਮ ਕੀ ਕੀਤਾ ਸੀ ਜਾਂ ਕਿਹੜੀ ਵਾਰਦਾਤ ਸੀ?
ਆਪਣਾ ਮਰਡਰ ਦੀ ਸੀਗੀ ਜੀ, 302 307 ਦੀ ਜੀ।
ਕਟਰਾ ਦੂਰੋਂ ਦੀਵਾਲੀ ਲਈ ਅੱਜ
ਹਾਂਜੀ, ਬਿਲਕੁਲ।